ਪਿਆਰੇ ਬੱਚੋ, ਅੱਜ ਆਪਾਂ Class 4th ਗਣਿਤ ਦੀ ਦੁਨੀਆ ਚੈਪਟਰ ਨੰਬਰ 4 ਦੀ ਦੁਹਰਾਈ ਕਰਾਂਗੇ, ਜਿਹੜੇ ਕੀ ਆਪਾਂ ਕਹਿ ਸਕਦੇ ਹਾਂ ਕਿ ਇੰਟੈਕਸਚੁਅਲ ਕੁਐਸਚਨਸ ਹੁੰਦੇ ਨੇ। ਚਲੋ, ਪਹਿਲਾ ਕੀ ਹੈ? ਖਾਲੀ ਥਾਵਾਂ ਭਰਨੀ ਹੈ ਬੱਚੋ। 1 ਰੁਪਏ ਵਿੱਚ ਕਿੰਨੇ ਪੈਸੇ ਹੁੰਦੇ ਬੱਚੋ? 1 ਰੁਪਏ ਵਿੱਚ 100 ਪੈਸੇ ਹੁੰਦੇ। 1 ਰੁਪਏ ਵਿੱਚ 50 ਪੈਸੇ ਦੇ ਕਿੰਨੇ ਸਿੱਕੇ ਹੋਣਗੇ ਬੱਚੋ? ਦੇਖੋ, 1 ਰੁਪਏ ਦੇ 100 ਪੈਸੇ ਹੁੰਦੇ ਨੇ ਤਾਂ 50-50 ਦੇ ਦੋ ਸਿੱਕੇ ਹੋਣਗੇ, ਠੀਕ ਹੈ। 1 ਰੁਪਏ ਨੂੰ ਲਿਖਣ ਲਈ ਡੈਸ਼ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਕਿਸ ਦੀ ਵਰਤੋਂ ਕੀਤੀ ਜਾਂਦੀ ਹੈ ਬੱਚੋ? ਇਸ ਤਰ੍ਹਾਂ ਦਾ ਆਪਾਂ ਚਿੰਨ੍ਹ ਲਾਉਂਦੇ ਆ, ਠੀਕ ਹੈ, ਇਸ ਤਰ੍ਹਾਂ 1 ਰੁਪਇਆ। 10 ਰੁਪਏ ਦੇ ਨੋਟ ਬਦਲੇ 5 ਰੁਪਏ ਦੇ ਕਿੰਨੇ ਸਿੱਕੇ ਆਉਣਗੇ ਬੱਚੋ? ਦੇਖੋ, 5 ਦੂਣੀ 10, ਦੋ ਆਉਣਗੇ। 20 ਰੁਪਏ ਦੇ ਇੱਕ ਨੋਟ ਨਾਲ ਦਾ ਮੁੱਲ 5 ਰੁਪਏ ਦੇ ਡੈਸ਼ ਨੋਟਾਂ ਦੇ ਮੁੱਲ ਦੇ ਬਰਾਬਰ ਹੁੰਦਾ ਹੈ। ਤੇ ਦੇਖੋ, 5 ਚੌਕੇ 20, 4 ਹੋ ਗਏ। 10 ਦੇ ਦੋ ਹੈ ਤਾਂ 20 ਦੇ ਚਾਰ ਹੋਣਗੇ। 50 ਰੁਪਏ ਦੇ ਨੋਟ ਦਾ ਮੁੱਲ 10 ਰੁਪਏ ਦੇ ਡੈਸ਼ ਨੋਟਾਂ ਦੇ ਮੁੱਲ ਦੇ ਬਰਾਬਰ ਹੋਊਗਾ। ਦੇਖੋ, 50, 10-10 ਦੇ ਕਿੰਨੇ ਨੋਟ ਹੋਣਗੇ ਕਿ 50 ਬਣਨਗੇ? ਪੰਜ, 5 ਦਾ ਇਹ 50, ਠੀਕ ਹੈ। ਠੀਕ ਹੈ ਬੱਚੋ, ਹੁਣ ਚਲੋ ਐਕਸਰਸਾਈਜ਼ ਸ਼ੁਰੂ ਕਰਦੇ ਹਾਂ ਆਪਾਂ। ਓਕੇ, thank you ਬੱਚੋ।